ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਵਿੱਚ ਰਹਿ ਰਹੇ ਕਈ ਪ੍ਰਵਾਸੀਆਂ ਲਈ ਇਸ ਸਮੇਂ ਚਿੰਤਾ ਵਾਲੀ ਖਬਰ ਹੈ। ਇੱਕ ਪਾਸੇ ਜਿੱਥੇ ਲੋਕ ਕਈ ਸਾਲਾਂ ਤੋਂ ਕੈਨੇਡਾ ਵਿੱਚ ਰਹਿ ਰਹੇ ਹਨ, ਘਰ ਦਾ ਕਿਰਾਇਆ ਭਰ ਰਹੇ ਹਨ, ਟੈਕਸ ਦੇ ਰਹੇ ਹਨ ਅਤੇ ਉਹਨਾਂ ਦੇ ਬੱਚੇ ਸਕੂਲਾਂ ਵਿੱਚ ਪੜ੍ਹ ਰਹੇ ਹਨ, ਉੱਥੇ ਹੀ ਕੈਨੇਡਾ ਬਾਰਡਰ ਸਰਵਿਸ ਏਜੰਸੀ ਦੀਆਂ ਤਾਜ਼ਾ ਰਿਪੋਰਟਾਂ ਨੇ ਸਖਤੀ ਦਾ ਸੰਕੇਤ ਦਿੱਤਾ ਹੈ। ਹਾਲਾਂਕਿ ਸਰਕਾਰ ਵੱਲੋਂ ਮਾਸ ਡੈਪੋਟੇਸ਼ਨ ਦਾ ਕੋਈ ਅਧਿਕਾਰਿਤ ਐਲਾਨ ਨਹੀਂ ਹੋਇਆ, ਪਰ ਡੈਪੋਟੇਸ਼ਨ ਦੀ ਗਿਣਤੀ ਪਿਛਲੇ ਦਹਾਕੇ ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਈ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਆਪਣਾ ਨਵੇਂ ਰਿਮੂਵਲ ਪ੍ਰੋਗਰਾਮ ਪਲਾਨ ਵਿੱਚ ਡੈਪੋਟੇਸ਼ਨ, ਦੇਸ਼ ਨਿਕਾਲੇ ਦਾ ਟੀਚਾ ਵਧਾ ਦਿੱਤਾ ਹੈ। ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਤੀ ਸਾਲ ਵਿੱਚ ਸੋਲਾਂ ਹਜ਼ਾਰ ਤੋਂ ਵੱਧ ਲੋਕਾਂ ਨੂੰ ਕੈਨੇਡਾ ਤੋਂ ਹਟਾਇਆ ਗਿਆ ਸੀ। ਹੁਣ ਸਾਲ ਦੋ ਹਜ਼ਾਰ ਪੱਚੀ ਛੱਬੀ ਲਈ C B S A ਨੇ ਵੀਹ ਹਜ਼ਾਰ ਡੈਪੋਟੇਸ਼ਨਾਂ ਦਾ ਟੀਚਾ ਰੱਖਿਆ ਹੈ। ਇਹ ਪਿਛਲੇ ਸਾਲ ਦੇ ਮੁਕਾਬਲੇ ਲਗਭਗ ਪੱਚੀ ਪ੍ਰਤੀਸ਼ਤ ਦਾ ਵਾਧਾ ਹੈ। C B S A ਨੇ ਇਸ ਨੂੰ ਮਾਸ ਡਿਪੋਟੇਸ਼ਨ ਦੀ ਬਜਾਏ ਟਾਰਗੇਟਿੰਗ ਰਿਮੂਵਲ ਦਾ ਨਾਮ ਦਿੱਤਾ ਹੈ। ਇਸ ਦਾ ਮਤਲਬ ਹੈ ਕਿ ਸਰਕਾਰ ਸਿਰਫ ਉਹਨਾਂ ਲੋਕਾਂ ਨੂੰ ਹਟਾ ਰਹੀ ਹੈ ਜੋ ਕੈਨੇਡਾ ਇਮੀਗ੍ਰੇਸ਼ਨ ਐਕਟ ਦੀ ਉਲੰਘਣਾ ਕਰ ਰਹੇ ਹਨ ਜਾਂ ਜਾਅਲੀ ਕਾਗਜ਼ਾਂ ਨਾਲ ਰਹਿ ਰਹੇ ਹਨ। ਉਦਾਹਰਣ ਵਜੋਂ ਦੋ ਹਜ਼ਾਰ ਚੌਵੀ ਵਿੱਚ ਡਿਪੋਰਟ ਕੀਤੇ ਗਏ ਲਗਭਗ ਸੋਲਾਂ ਹਜ਼ਾਰ ਲੋਕਾਂ ਵਿੱਚੋਂ ਤਕਰੀਬਨ ਦੋ ਹਜ਼ਾਰ ਭਾਰਤੀ ਸਨ। ਡਿਪੋਟੇਸ਼ਨ ਦਾ ਮਤਲਬ ਹੈ ਕਿ ਸਰਕਾਰ ਤੁਹਾਨੂੰ ਕਾਨੂੰਨੀ ਤਰੀਕੇ ਨਾਲ ਕੈਨੇਡਾ ਛੱਡਣ ਲਈ ਕਹਿ ਸਕਦੀ ਹੈ। C B S A ਤਿੰਨ ਕਿਸਮ ਦੇ ਰਿਮੂਵਲ ਆਰਡਰ ਜਾਰੀ ਕਰਦੇ ਹਨ। ਸਭ ਤੋਂ ਪਹਿਲਾਂ ਡਿਪਾਰਚਰ ਆਰਡਰ। ਜੇਕਰ ਕਿਸੇ ਦਾ ਵੀਜ਼ਾ ਖਤਮ ਹੋ ਗਿਆ ਤਾਂ ਉਸ ਨੂੰ ਤੀਹ ਦਿਨਾਂ ਦੇ ਅੰਦਰ ਆਪ ਹੀ ਕੈਨੇਡਾ ਛੱਡਣਾ ਪੈਂਦਾ ਹੈ। ਦੂਜੇ ਨੰਬਰ ਤੇ ਆਉਂਦਾ ਹੈ ਐਕਸਕਲੂਜ਼ਨ ਆਰਡਰ। ਇਸ ਆਰਡਰ ਤਹਿਤ ਵਿਅਕਤੀ ਨੂੰ ਕੈਨੇਡਾ ਤੋਂ ਬਾਹਰ ਭੇਜਿਆ ਜਾਂਦਾ ਹੈ ਅਤੇ ਉਹ ਇੱਕ ਤੋਂ ਪੰਜ ਸਾਲ ਲਈ ਕੈਨੇਡਾ ਵਾਪਸ ਨਹੀਂ ਆ ਸਕਦਾ। ਇਹ ਆਮ ਤੌਰ ਤੇ ਝੂਠੇ ਦਸਤਾਵੇਜ਼ਾਂ ਨਾਲ ਵੀਜ਼ਾ ਲੈਣ ਵਾਲਿਆਂ ਨੂੰ ਮਿਲਦਾ ਹੈ। ਤੀਜੇ ਨੰਬਰ ਤੇ ਆਉਂਦਾ ਹੈ ਡੈਪੋਟੇਸ਼ਨ ਆਰਡਰ। ਇਹ ਸਭ ਤੋਂ ਸਖਤ ਹੁਕਮ ਹੈ। ਜੇ ਇਹ ਜਾਰੀ ਹੋ ਜਾਵੇ ਤਾਂ ਵਿਅਕਤੀ ਬਿਨਾਂ ਸਰਕਾਰੀ ਆਥੋਰਾਈਜੇਸ਼ਨ ਟੂ ਰਿਟਰਨ ਤੋਂ ਕੈਨੇਡਾ ਵਾਪਸ ਨਹੀਂ ਜਾ ਸਕਦਾ। ਇਹ ਆਮ ਤੌਰ ਤੇ ਕ੍ਰਿਮੀਨਲ ਚਾਰਜਾਂ ਜਾਂ ਗੰਭੀਰ ਝੂਠੀ ਜਾਣਕਾਰੀ ਦੇਣ ਵਾਲਿਆਂ ਤੇ ਲਾਗੂ ਹੁੰਦਾ ਹੈ। ਕੈਨੇਡਾ ਸਰਕਾਰ ਕਿਸੇ ਖਾਸ ਕਮਿਊਨਿਟੀ ਨੂੰ ਨਿਸ਼ਾਨਾ ਨਹੀਂ ਬਣਾਉਂਦੀ, ਪਰ ਜੋ ਲੋਕ ਕਾਨੂੰਨ ਤੋੜਦੇ ਹਨ ਉਹਨਾਂ ਲਈ ਕਾਰਵਾਈ ਜ਼ਰੂਰੀ ਹੁੰਦੀ ਹੈ। ਪੰਜਾਬੀ ਕਮਿਊਨਿਟੀ ਕੈਨੇਡਾ ਦੇ ਸਭ ਤੋਂ ਵੱਡੇ ਇਮੀਗ੍ਰਾਂਟ ਸਮੂਹਾਂ ਵਿੱਚੋਂ ਇੱਕ ਹੈ। ਉਦਾਹਰਣ ਲਈ ਦੋ ਹਜ਼ਾਰ ਚੌਵੀ ਵਿੱਚ ਜਿਨ੍ਹਾਂ ਭਾਰਤੀ ਵਿਦਿਆਰਥੀਆਂ ਦੇ ਕਾਲਜ ਬੰਦ ਹੋ ਗਏ ਸਨ ਅਤੇ ਉਹਨਾਂ ਨੇ ਇਮੀਗ੍ਰੇਸ਼ਨ ਨਿਯਮਾਂ ਦੀ ਉਲੰਘਣਾ ਕੀਤੀ ਸੀ, ਉਹਨਾਂ ਵਿੱਚੋਂ ਦੋ ਹਜ਼ਾਰ ਤੋਂ ਵੱਧ ਨੂੰ ਟੋਰਾਂਟੋ ਅਤੇ ਬਰੈਂਪਟਨ ਵਰਗੇ ਇਲਾਕਿਆਂ ਤੋਂ ਡਿਪੋਰਟ ਕੀਤਾ ਗਿਆ ਸੀ। C B S A ਦਾ ਕਹਿਣਾ ਹੈ ਕਿ ਡੈਪੋਟੇਸ਼ਨ ਦਾ ਮਕਸਦ ਕੈਨੇਡਾ ਦੇ ਇਮੀਗ੍ਰੇਸ਼ਨ ਸਿਸਟਮ ਨੂੰ ਸਾਫ਼ ਅਤੇ ਸੁਰੱਖਿਅਤ ਰੱਖਣਾ ਹੈ। ਉਹ ਸਿਰਫ ਉਹਨਾਂ ਲੋਕਾਂ ਨੂੰ ਹਟਾਉਣਗੇ ਜੋ ਕਾਨੂੰਨੀ ਤੌਰ ਤੇ ਕੈਨੇਡਾ ਵਿੱਚ ਨਹੀਂ ਰਹਿ ਸਕਦੇ। ਹੁਣ ਗੱਲ ਕਰਦੇ ਹਾਂ ਜੀ ਇਹਨਾਂ ਸਾਰੀਆਂ ਚੀਜ਼ਾਂ ਤੋਂ ਆਪਾਂ ਕਿਵੇਂ ਬਚ ਸਕਦੇ ਹਾਂ। ਡੈਪੋਟੇਸ਼ਨ ਦੀ ਕਾਰਵਾਈ ਇੱਕਦਮ ਨਹੀਂ ਹੁੰਦੀ। C B S A ਪਹਿਲਾਂ ਨੋਟਿਸ ਭੇਜਦੀ ਹੈ, ਫਿਰ ਸੁਣਵਾਈ ਹੁੰਦੀ ਹੈ ਅਤੇ ਉਸ ਤੋਂ ਬਾਅਦ ਰਿਮੂਵਲ ਆਰਡਰ ਲਾਗੂ ਹੁੰਦਾ ਹੈ। ਜੇਕਰ ਕਿਸੇ ਪਰਿਵਾਰ ਕੈਨੇਡਾ ਵਿੱਚ ਹੈ ਜਾਂ ਪੀਆਰ ਲਈ ਅਰਜ਼ੀ ਪ੍ਰੋਸੈਸ ਵਿੱਚ ਹੈ, ਤਾਂ ਉਹ ਸਟੇ ਆਰਡਰ ਜਾਂ ਡੈਫਰਲ ਆਫ ਰਿਮੂਵਲ ਦੀ ਬੇਨਤੀ ਕਰ ਸਕਦੇ ਹਨ। ਉਸ ਤੋਂ ਅਗਲੀ ਗੱਲ, ਜੇਕਰ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚਣਾ ਚਾਹੁੰਦੇ ਹੋ ਤਾਂ ਦਸਤਾਵੇਜ਼ ਨੂੰ ਰੀਨਿਊ ਕਰਵਾਓ, ਆਪਣੇ ਵੀਜ਼ੇ, Work Permit ਜਾਂ ਸਟੱਡੀ ਪਰਮਿਟ ਸਮੇਂ ਤੇ ਰੀਨਿਊ ਕਰਵਾਓ। ਜੇਕਰ ਪੀਆਰ ਜਾਂ Work Permit ਦੀ ਅਰਜ਼ੀ ਚੱਲ ਰਹੀ ਹੈ ਤਾਂ C B S A ਨੂੰ ਇਸ ਦੀ ਸੂਚਨਾ ਜ਼ਰੂਰੀ ਦਿਓ। ਫਰਜ਼ੀ ਏਜੰਟਾਂ ਤੋਂ ਬਚੋ। ਫਰਜ਼ੀ ਏਜੰਟਾਂ ਜਾਂ ਝੂਠੇ ਜੌਬ ਆਫਰ ਤੋਂ ਸਖਤੀ ਨਾਲ ਬਚੋ। ਜੇਕਰ ਕੋਈ ਸਮੱਸਿਆ ਆਉਂਦੀ ਹੈ ਤਾਂ ਤੁਰੰਤ ਕਿਸੇ ਲਾਇਸੈਂਸ ਸ਼ੁਦਾ ਇਮੀਗ੍ਰੇਸ਼ਨ ਕਾਉਂਸਲਰ ਨਾਲ ਸੰਪਰਕ ਕਰੋ। ਜੇਕਰ ਤੁਸੀਂ ਸੱਚੇ ਹੋ, ਦਸਤਾਵੇਜ਼ ਠੀਕ ਹਨ, ਤਾਂ ਤੁਸੀਂ ਕਾਨੂੰਨੀ ਸਟੇਟਸ ਬਰਕਰਾਰ ਰੱਖਿਆ ਹੈ, ਤਾਂ ਦੋ ਹਜ਼ਾਰ ਪੱਚੀ ਵਿੱਚ ਵਧੀ ਹੋਈ ਸਖਤੀ ਤੇ ਬਾਵਜੂਦ ਤੁਹਾਨੂੰ ਡਰਨ ਦੀ ਕੋਈ ਲੋੜ ਨਹੀਂ ਹੈ। ਪਰ ਜੇਕਰ ਤੁਹਾਡੇ ਦਸਤਾਵੇਜ਼ਾਂ ਵਿੱਚ ਕਿਸੇ ਤਰ੍ਹਾਂ ਦੀ ਕੋਈ ਗੜਬੜ ਹੈ ਜਾਂ ਤੁਸੀਂ ਜਾਅਲੀ ਦਸਤਾਵੇਜ਼ ਲਗਾਏ ਹਨ, ਤਾਂ ਤੁਹਾਡੇ ਉੱਪਰ ਵੀ ਜਿਹੜੀ ਹੈ ਵੱਡੀ ਕਾਰਵਾਈ ਕੀਤੀ ਜਾ ਸਕਦੀ ਹੈ। ਤੇ ਸਭ ਤੋਂ ਵੱਡੀ ਗੱਲ, ਕੈਨੇਡਾ ਸਰਕਾਰ ਸਿਰਫ ਪੰਜਾਬੀ ਕਮਿਊਨਿਟੀ ਨੂੰ ਟਾਰਗੇਟ ਨਹੀਂ ਕਰ ਰਹੀ, ਸਗੋਂ ਜਿੰਨੇ ਵੀ ਉਹਨਾਂ ਦੇਸ਼ ਵਿੱਚ ਅਲੱਗ-ਅਲੱਗ ਦੇਸ਼ਾਂ ਚੋਂ ਆਏ ਹੋਏ ਨੇ ਤੇ ਜਿਨ੍ਹਾਂ ਦੇ ਗਲਤ ਤਰੀਕੇ ਨਾਲ ਕੈਨੇਡਾ ਦੇ ਵਿੱਚ ਰਹਿ ਰਹੇ ਨੇ, ਜਾਅਲੀ ਡਾਕੂਮੈਂਟ ਬਣਾ ਕੇ ਰਹਿ ਰਹੇ ਨੇ, ਤੇ ਕੈਨੇਡਾ ਸਰਕਾਰ ਨੂੰ ਇਸ ਗੱਲ ਬਾਰੇ ਪਤਾ ਲੱਗ ਚੁੱਕਿਆ ਹੈ, ਜਾਂ ਜਿਨ੍ਹਾਂ ਦੇ ਵੀਜ਼ੇ ਜਿਹੜੇ ਨੇ ਉਹਨਾਂ ਦੀ ਮਿਆਦ ਖਤਮ ਹੋ ਚੁੱਕੀ ਹੈ, Work Permit ਖਤਮ ਹੋ ਚੁੱਕਿਆ ਹੈ, ਫੇਰ ਵੀ ਉਹ ਲੁਕ ਛੁਪ ਕੇ ਕੰਮ ਕਰ ਰਹੇ ਨੇ, ਤਾਂ ਸਰਕਾਰ ਉਹਨਾਂ ਲੋਕਾਂ ਨੂੰ ਕੱਢ ਰਹੀ ਹੈ, ਚਾਹੇ ਉਹ ਪੰਜਾਬੀ ਨੇ, ਚਾਹੇ ਕਿਸੇ ਹੋਰ ਦੇਸ਼ ਤੋਂ ਆਏ ਹੋਏ ਨੇ। ਕੈਨੇਡਾ ਦੇ ਵਿੱਚ ਸਾਰਿਆਂ ਦੇ ਲਈ ਕਾਨੂੰਨ ਇੱਕ ਬਰਾਬਰ ਹੈ ਤੇ ਜਿਨ੍ਹਾਂ ਦੇ ਦਸਤਾਵੇਜ਼ ਸਹੀ ਨੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਕੈਨੇਡਾ ਦੇ ਵਿੱਚ ਡਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਇਹ ਸੀਗੀ ਕੈਨੇਡਾ ਦੇ ਨਾਲ ਜੁੜੀ ਹੋਈ ਇੱਕ ਬਹੁਤ ਵੱਡੀ ਖਬਰ ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ।